ਸਕਰੀਨ ਤੇ ਤੁਸੀਂ ਇੱਕ ਕਾਲੇ ਸੂਟ ਵਾਲੀ ਮਹਿਲਾ ਤੇ ਚੈੱਕਦਾਰ ਸ਼ਰਟ ਪਾਈ ਇੱਕ ਨੌਜਵਾਨ ਮੁੰਡੇ ਨੂੰ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਹ ਪ੍ਰੇਮਿਕਾ ਤੇ ਪ੍ਰੇਮੀ ਨੇ। ਪ੍ਰੇਮੀ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਸਵੀਰਾਂ ਅਜਿਹੀਆਂ ਜਿਸ ਨੂੰ ਦੇਖ ਕੇ ਰੌਂਗਟੇ ਖੜੇ ਹੋ ਗਏ। ਮਾਮਲਾ ਮਾਨਸਾ ਜ਼ਿਲ੍ਹੇ ਦੇ ਪਿੰਡ ਬੋੜਾਵਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਪ੍ਰੇਮੀ ਦੇ ਵੱਲੋਂ ਪਹਿਲਾਂ ਆਪਣੇ ਪ੍ਰੇਮਿਕਾ ਦਾ ਕਤਲ ਕਰ ਦਿੱਤਾ, ਉਸ ਤੋਂ ਬਾਅਦ ਖੁਦ ਨਾਲ ਵੀ ਉਸਨੇ ਅਜਿਹੀ ਹਰਕਤ ਕਰ ਲਈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ ਤੇ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਤਾਂ ਉਹ ਵੀ ਤਸਵੀਰਾਂ ਦੇਖ ਕੇ ਹੈਰਾਨ ਰਹਿ ਗਏ। ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਜੀ, ਹਸਪਤਾਲ ਵੱਲੋਂ ਰੁਕਾ ਆਇਆ ਸੀਗਾ, ਜਿਹਦੇ ਵਿੱਚ ਵੀ ਮਨਜੀਤ ਕੌਰ ਆ ਵੀ ਉਹਦੀ ਡੈੱਡ ਬੋਡੀ ਹਸਪੀਟਲ ਦੇ ਵਿੱਚ ਆਈ ਹੋਈ ਹੈ। ਮੌਕੇ ਤੇ ਜਾ ਕੇ ਪਤਾ ਲੱਗਿਆ ਵੀ ਮੇਜਰ ਸਿੰਘ ਦੁਆਰਾ ਉਹਦਾ ਕਤਲ ਕੀਤਾ ਗਿਆ ਸੀਗਾ ਜੀ।
ਕਿਹਦੇ ਬਿਆਨਾਂ ਤੇ ਕੀ ਕਾਰਵਾਈ ਕੀਤੀ?
ਕੀ ਰੰਜ
ਇਹ ਬਲਜਿੰਦਰ ਸਿੰਘ ਜੋ ਅ, ਲੜਕੀ ਦੇ ਘਰ ਵਾਲਾ ਜੀ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕੀਤਾ।
ਕਿੰਨੀ ਕੁ ਉਮਰ ਸੀ ਦੋਨਾਂ ਦੀ ਜੀ?
ਦੋਨਾਂ ਦੀ, ਲੜਕੀ ਦੀ ਛੱਤੀ ਸਾਲ ਦੀ ਸੀਗੀ ਜੀ ਤੇ ਲੜਕੇ ਦੀ ਪੈਂਤੀ ਪੈਂਤੀ ਸਾਲ।
ਸਰ, ਇੱਕ ਵਿਅਕਤੀ ਨੇ ਫਾਹਾ ਵੀ ਲਿਆ, ਉਹ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਜੀ?
ਉਹ ਬਾਅਦ ਦੇ ਵਿੱਚ ਸਾਨੂੰ ਸੁਬਾਹ ਪਤਾ ਲੱਗਿਆ ਜੀ, ਰੁਕਾ ਪ੍ਰਾਪਤ ਹੋਇਆ ਵੀ ਜਿਹੜਾ ਮੇਜਰ ਸਿੰਘ ਸੀਗਾ ਦੋਸ਼ੀ ਸੀ, ਉਹਨੇ ਆਪਦੇ ਘਰ ਵਿਖੇ ਜੀ ਫਾਹਾ ਲੈ ਲਿਆ। ਉਹਦੀ ਕਾਰਵਾਈ ਅਸੀਂ ਵੱਖਰੀ ਕਰ ਰਹੇ।
ਸੋ ਦੱਸ ਦਈਏ ਕਿ ਪੁਲਿਸ ਵੱਲੋਂ ਇਸ ਕਤਲ ਦੀ ਵਜ੍ਹਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਇਸ ਆਸ਼ਕ ਦੇ ਵੱਲੋਂ ਆਪਣੀ ਪ੍ਰੇਮਿਕਾ ਦਾ ਕਤਲ ਕਿਉਂ ਕੀਤਾ ਗਿਆ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।